ਜਿਹੜਾ ਅੜਬ ਹੁੰਦਾ ਹੈ, ਜਿਹੜਾ ਝੁਕਦਾ ਨਹੀਂ, ਜਿਹੜਾ ਲੜਦਾ ਹੈ, ਜਿਹੜਾ ਖੜਦਾ ਹੈ, ਉਹ ਅੱਖਾਂ ਨੂੰ ਸੁਹਾਂਦਾ ਨਹੀਂ। ਜਿਹੜਾ 80 ਵੀ ਰਲ ਕੇ ਖੇਡੇ, ਪਾਰਟੀ ਗਿਰਵੀ ਧਰ ਦੇ, ਉਹ ਚੈਂਪੀਅਨ। ਕਿਉਂ? ਕੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ, ਉਹ ਜਲੀਲ ਵੀ ਹੋਊ। ਹੱਟੀਆਂ ਲਾਉਣ ਵਾਲੇ ਲੋਕ, ਧੰਦਾ ਕਰਨ ਵਾਲੇ ਲੋਕ, ਸਮਝੌਤਾ ਕਰਨ ਵਾਲੇ ਲੋਕ, ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ ਪੰਜਾਬ Congress ਦਾ ਨੇਤਰਤਵ ਨਹੀਂ ਕਰ ਸਕਦੇ। ਇਹੋ ਜਿਹੇ ਕੱਢੂੰਗਾ ਬਾਹਰ ਯੋਧੇ, ਯੋਧੇ ਜਿਹੜੇ ਹਰੀ ਸਿੰਘ ਨਲਵੇ ਦੇ ਕਿਰਦਾਰ ਨੂੰ ਯਾਦ ਰੱਖਣ। ਬਾਨੋ ਨੇ ਕਿਹਾ ਸੀ, ਤੇਰੇ ਵਰਗਾ ਬੱਚਾ ਚਾਹੀਦਾ ਹੈ। ਹਰੀ ਸਿੰਘ ਨਲਵੇ ਨੇ ਗੋਡਾ ਲਾ ਕੇ ਕਿਹਾ, ਲੈ ਬਾਨੋ, ਅੱਜ ਤੋਂ ਮੈਂ ਤੇਰਾ ਪੁੱਤਰ ਹੈ। ਇਹੋ ਜਿਹਾ ਕਿਰਦਾਰ ਅੱਜ ਹੈ, ਇਹੋ ਜਿਹਾ ਜਜ਼ਬਾਤ ਅੱਜ ਜਿੱਦਣ ਹੋਊ, ਪੰਜਾਬ ਉੱਠ ਖੜੂ। ਲਓ, ਲਾਸਟ ਦੇ ਵਿੱਚ ਮੈਂ ਖਤਮ ਕੀਤੀ ਆਪਦੀ ਗੱਲ, ਬਾਤ ਖਤਮ।
ਇਨਡਿਸਪਲਿਨ ਦੀ ਗੱਲ ਕਰ ਰਹੇ ਹੋ, Navjot Sidhu 80-20 ਦੀ ਗੱਲ ਕਰ ਰਹੇ ਆ।
ਖੜ ਜਾਓ, ਖੜ ਜਾਓ, ਖੜ ਜਾਓ।
ਯਾਰ, Navjot ਸਿੰਘ ਸਿੱਧੂ 80-20 ਦੀ ਕਰ ਲੈ, 10 ਕੱਲ ਨੂੰ ਹੋ ਸਕਦਾ ਉਹ ਫਿਰ ਕੱਲ ਕਰਨ ਲੱਗ ਪੈਣ ਕਿ 10-90। ਉਹ ਨਵਜੋਤ ਸਿੰਘ ਸਿੱਧੂ ਨੂੰ ਪੁੱਛਿਆ ਜਾਵੇ ਕੀ ਗੱਲ ਹੈ, ਮੇਰੇ ਨਾਲ ਤਾਂ ਮੇਰੀ ਗੱਲ ਕਰੀ ਜਾਵੇ। ਉਹ ਕਿਹੜੇ 75-25 ਦੀ ਗੱਲ ਕਰ ਰਿਹਾ, ਕਿਹੜੇ 80-20 ਦੀ ਗੱਲ ਕਰ ਰਿਹਾ ਹੈ, ਕਿਹੜੇ ਹੁਣ ਉਸ ਤੋਂ ਬਾਅਦ ਕੱਲ ਨੂੰ ਪਤਾ ਨਹੀਂ ਕੀ ਹੋਣਾ ਹੈ, ਕੀ ਕਹਿਣਾ ਹੈ। ਸੋ ਮੈਂ ਆਪਣੀ ਗੱਲ ਕਰਨਾ ਚਾਹਾਂਗਾ ਔਰ ਮੈਂ ਇਹੀ ਕਹਾਂਗਾ ਕਿ ਬਈ ਸਾਰਾ ਰੰਗ 'ਚ ਭੰਗ ਨਹੀਂ ਪਾਉਣੀ ਚਾਹੀਦੀ, ਕਿਸੇ ਵਿਅਕਤੀ ਨੂੰ ਵੀ ਇਜਾਜ਼ਤ ਨਹੀਂ ਹੈ।
ਉਹਨਾਂ ਨੇ ਬਠਿੰਡੇ ਦਿੱਤਾ ਸੀ।
ਔਰ ਅਗਰ ਕੋਈ ਰੰਗ 'ਚ ਭੰਗ ਪਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਖਮਿਆਜਾ ਭੁਗਤਣਾ ਪਏਗਾ। ਕੋਈ ਵੀ ਕਮਜ਼ੋਰ ਨਹੀਂ ਹੈ।
ਇੰਤਜ਼ਾਰ ਕਿਸ ਚੀਜ਼ ਦਾ? ਕਾਰਵਾਈ ਕਿਉਂ ਨਹੀਂ ਕਰਦੇ?
ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਬੰਦਾ ਸਮਝਦਾ ਕਿ ਕਮਜ਼ੋਰ ਹੈ, ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਜਿਹਨੂੰ ਕਮਜ਼ੋਰ ਸਮਝਿਆ ਜਾਂਦਾ, ਫਿਰ ਉਹ ਐਸਾ ਟੀਕਾ ਲਾਉਂਦੇ ਆ, ਫਿਰ ਬੰਦਾ ਲੱਭਿਆ ਨਹੀਂ ਜਾਂਦਾ। ਸਾਡੇ ਗੁਰੂ ਹੈ।
ਮਾਘੀ ਦੇ ਮੇਲੇ ਦੇ ਲਈ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ?
ਮਾਘੀ ਦੇ ਮੇਲੇ ਤੇ ਅਸੀਂ, ਕਿਉਂਕਿ ਦੇਖੋ, ਸਿੰਘ ਸਾਹਿਬਾਨਾਂ ਦਾ ਫਰਮਾਨ ਆਇਆ ਸੀ ਜਦੋਂ Congress ਪਾਰਟੀ ਦੀ ਸਰਕਾਰ ਹੁੰਦੀ ਸੀ, ਉਹਨਾਂ ਨੇ ਕਿਹਾ ਸੀ ਕਿ ਸ਼ਹੀਦੀ ਜੋੜ ਮੇਲੇ ਹੈ, ਜਿੱਥੇ ਸ਼ਹਾਦਤਾਂ ਹੋਈਆਂ, ਉੱਥੇ ਕਾਨਫਰੰਸਿਸ ਨਾ ਕੀਤੀਆਂ ਜਾਣ ਤੇ ਕਾਨਫਰੰਸਿਸ ਕਰਕੇ ਇੱਕ ਦੂਜੇ ਨੂੰ ਨਾ ਨਿੰਦਿਆ ਜਾਵੇ, ਉਹ ਸ਼ਹੀਦੀ ਦਿਹਾੜਾ ਹੈ। ਬਹੁਤ ਸਾਰੀਆਂ ਪਾਰਟੀਆਂ ਨੇ ਇਹਦੇ ਤੇ ਕਰਦਿਆਂ ਹੋਇਆਂ ਅਸੀਂ ਪਹਿਲ ਕੀਤੀ, ਅਸੀਂ ਉਹ ਕਾਨਫਰੰਸ ਖਤਮ ਕਰਤੀਆਂ ਸੀ। ਅਸੀਂ ਮੱਥਾ ਟੇਕਣ ਜਾਂਦੇ ਹਾਂ, ਆਏ ਵਾਰੀ ਕੋਈ ਨਾ ਕੋਈ ਪਾਰਟੀ ਦਾ ਲੀਡਰ ਨਤਮਸਤਕ ਹੋਣ ਜਾਂਦਾ ਹੈ, ਅਸੀਂ ਆਸ਼ੀਰਵਾਦ ਲੈਣ ਜਾਂਦੇ ਹਾਂ। ਔਰ ਅੱਜ ਸਭ ਤੋਂ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਕਹਿੰਦੇ ਹੈ, ਜਿਹੜੀ ਸਿੱਖਾਂ ਦੀ ਪਾਰਟੀ ਕਹਿੰਦੇ ਹੈ, ਉਹ ਜਿੱਥੇ ਜੀ ਕਰਦਾ ਉਹ ਇਹ ਫਰਮਾਨ ਮੰਨ ਲੈਂਦੇ ਹੈ, ਜਿੱਥੇ ਜੀ ਕਰਦਾ ਉਹ ਫਰਮਾਨ ਨਹੀਂ ਮੰਨਦੇ। ਫਤਿਹਗੜ੍ਹ ਸਾਹਿਬ 'ਚ ਤਾਂ ਉਹ ਫਰਮਾਨ ਮੰਨ ਲੈਂਦੇ ਹੈ, ਲੇਕਿਨ ਮੁਕਤਸਰ ਜਾ ਕੇ ਉਹ ਆਪਦਾ ਜੋੜ ਮੇਲਾ ਤੇ ਉਹ ਕਾਨਫਰੰਸ ਕਰਦੇ ਹੈ। ਸੋ ਮੈਨੂੰ ਲੱਗਦਾ ਕਿ ਇਸੇ ਕਰਕੇ ਇਹ ਲੋਕਾਂ ਦਾ ਜਿਹੜਾ ਦੂਹਰਾ ਨਕਾਬ ਹੈ, ਉਹ ਲੋਕਾਂ ਨੂੰ ਪਸੰਦ ਨਹੀਂ ਆਉਂਦਾ। ਮੈਨੂੰ ਲੱਗਦਾ ਜੋ ਜਥੇਦਾਰ ਅਕਾਲ ਤਖਤ ਜੀ ਨੇ ਜਾਂ ਸਿੰਘ ਸਾਹਿਬਾਨਾਂ ਨੇ ਜੋ ਫਰਮਾਨ ਦਿੱਤਾ ਸੀ ਕਿ ਸਾਨੂੰ ਇਹੋ ਜਿਹੇ ਮੌਕਿਆਂ ਤੇ ਕਾਨਫਰੰਸ ਊਂ ਕਰੋ, ਰੋਜ਼ ਕਰੋ, ਸ਼ਹੀਦੀ ਜੋੜ ਮੇਲਿਆਂ ਤੇ ਸਾਨੂੰ ਪੋਲੀਟੀਕਲ ਕਾਨਫਰੰਸਸ ਬੰਦ ਕਰਨੀਆਂ ਚਾਹੀਦੀਆਂ ਔਰ ਸਾਡੀ ਵੀ ਅਸੀਂ ਨਹੀਂ ਕਰਾਂਗੇ।
ਸੁਖਪਾਲ ਸਿੰਘ ਖਹਿਰਾ ਬਾਰੇ ਵੀ ਦੱਸ ਦਿਓ ਜੀ ਕਿ ਹੁਣ ਕੀ ਕੋਈ ਗੱਲ ਹੋਈ ਆ ਕਿ ਉਹਨਾਂ ਨੇ?
ਦੇਖੋ ਜੀ, ਸੁਖਪਾਲ ਸਿੰਘ ਖਹਿਰਾ ਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡੀ ਜ਼ਿਆਦਤੀ ਕੀਤੀ ਗਈ ਹੈ। ਜਿਸ ਪ੍ਰਕਾਰ 8 ਸਾਲ ਪੁਰਾਣੇ ਕੇਸ ਦੇ ਵਿੱਚ ਖਹਿਰਾ ਸਾਹਿਬ ਨੂੰ ਇਨਵੋਲਵਡ ਕਰਕੇ ਹੁਣ ਫਿਰ 3 ਮਹੀਨੇ ਹੋ ਗਏ, ਜ਼ਮਾਨਤ ਤੋਂ ਬਾਅਦ ਇੱਕ ਹੋਰ ਮੁਕੱਦਮਾ ਦਰਜ ਕੀਤਾ ਗਿਆ। ਮੈਂ ਸਮਝਦਾ ਕਿ ਐਦੋਂ ਵੱਡੀ ਧੱਕੇਸ਼ਾਹੀ, ਇਹ ਮੈਨੂੰ ਲੱਗਦਾ ਕਿ ਜਿਵੇਂ ਮੁਗਲ ਰਾਜ ਪੰਜਾਬ ਦੇ ਵਿੱਚ ਦੁਬਾਰਾ ਸਥਾਪਿਤ ਹੋ ਗਿਆ ਹੋਵੇ ਔਰ ਇਸ ਤਰ੍ਹਾਂ ਅੰਦਰ ਬੈਠੇ ਤੇ ਉਹ ਧਾਰਾਵਾਂ ਲਾ ਦੇਣੀਆਂ ਕਿ ਇਹ ਧਮਕੀ ਦਿੰਦਾ ਹੈ। ਇਹਦੀ ਮੈਂ ਬਹੁਤ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਇਹ ਪਰਸਨਲ ਸਕੋਰ ਸੈੱਟ ਕੀਤਾ ਜਾ ਰਿਹਾ ਹੈ। ਪੁਲਿਸ ਕਠਪੁਤਲੀ ਦੀ ਤਰ੍ਹਾਂ ਕੰਮ ਕਰ ਰਹੀ ਹੈ। ਪੁਲਿਸ ਨੂੰ ਚਾਹੀਦਾ ਹੈ ਪੰਜਾਬ ਦੇ ਲਾਅ ਆਰਡਰ ਦੀ ਧਿਆਨ ਰੱਖੇ, ਨਾ ਕਿ ਕਾਂਗਰਸੀਆਂ ਨੂੰ ਫੜ ਫੜ ਕੇ ਅੰਦਰ ਦੇਣ ਦਾ ਕੰਮ ਕਰੇ ਔਰ ਇਹ ਨਵੇਂ ਰੀਤੀ ਰਿਵਾਜ ਨਾ ਪਾਏ ਜਾਣ। ਇਹਨਾਂ ਖਮਿਆਜਾ ਪੰਜਾਬ ਨੂੰ ਨਹੀਂ ਆਉਣ ਵਾਲੇ ਸਮੇਂ 'ਚ ਭੁਗਤਣਾ ਪਏਗਾ। ਅਸੀਂ ਸੁਖਪਾਲ ਸਿੰਘ ਖਹਿਰਾ ਜੀ ਨਾਲ ਡਟ ਕੇ ਖੜੇ ਹਾਂ। ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਦੇ ਡੀਜੀਪੀ ਨੂੰ ਅਸੀਂ ਪਹਿਲਾਂ ਇਤਲਾਹ ਵੀ ਦਿੱਤੀ ਹੈ, ਹੁਣ ਮਿਲਾਂਗੇ ਵੀ। ਜਿਸ ਪ੍ਰਕਾਰ ਉਹਨਾਂ ਦੀ ਜਾਨ ਨੂੰ ਵੀ ਖਤਰੇ ਦੀ ਗੱਲ ਕੀਤੀ ਗਈ ਹੈ, ਉਹਨਾਂ ਨੂੰ ਥ੍ਰੈਟ ਆਇਆ ਹੈ, ਉਹਦੇ ਵਾਸਤੇ ਕੀ ਇੰਤਜ਼ਾਮ ਕੀਤੇ ਆ, ਉਹਦੇ ਤੇ ਇੱਕ ਚਰਚਾ ਕਰਾਂਗੇ। ਔਰ 12 ਤਰੀਕ ਨੂੰ ਮੈਂ ਦਵਿੰਦਰ ਯਾਦਵ ਜੀ ਨੂੰ ਨਾਲ ਲੈ ਕੇ ਔਰ ਸੀਐਲਪੀ ਲੀਡਰ ਸਾਹਿਬ ਨੂੰ ਨਾਲ ਲੈ ਕੇ ਸੁਖਪਾਲ ਸਿੰਘ ਖਹਿਰਾ ਜੀ ਨਾਲ ਅਸੀਂ ਮੁਲਾਕਾਤ ਕਰਾਂਗੇ, ਜਿਹੜੀ ਪਰਸੋਂ, ਜਾਣੀ ਕਿ 12 ਤਰੀਕ ਨੂੰ।
ਅਲਾਈਅੰਸ ਤੇ ਕਿਸ ਤਰੀਕੇ ਦੀ ਫੀਡਬੈਕ ਹੈ, ਕਿਉਂਕਿ 6 ਸੀਟਾਂ ਆਫਰ ਕੀਤੀਆਂ ਗਈਆਂ ਆਪ ਵੱਲੋਂ, ਇਸ ਤਰੀਕੇ ਦੀ ਚਰਚਾ ਹੈ, ਖਬਰਾਂ ਲੱਗ ਰਹੀਆਂ?
ਸੋ ਮੈਂ ਤੁਹਾਨੂੰ ਪਹਿਲਾਂ ਸਵੇਰ ਵੀ ਇਹ ਦੱਸਿਆ ਕਿ ਅਲਾਈਅੰਸ ਬਾਰੇ ਸਾਡੇ ਨਾਲ ਕਿਸੇ ਪ੍ਰਕਾਰ ਦੀ ਚਰਚਾ ਨਹੀਂ ਹੈ, ਕਿਸੇ ਗੱਲ ਦੀ ਚਰਚਾ ਨਹੀਂ।
ਠੀਕ ਹੈ।
ਅੱਜ ਵੀ ਤੁਹਾਡੇ ਸਾਹਮਣੇ 13 ਲੋਕ ਸਭਾ ਆਬਜ਼ਰਵਰ ਨਾਲ ਅੱਜ ਦਵਿੰਦਰ ਯਾਦਵ ਨੇ ਮੀਟਿੰਗ ਕੀਤੀ ਹੈ ਕਿ ਕਿੱਦਾਂ ਅਸੀਂ ਆਉਣ ਵਾਲੇ ਸਮੇਂ 'ਚ ਲੋਕ ਸਭਾ 'ਚ ਅਸੀਂ ਪਰਫਾਰਮ ਕਰਦੇ।
ਜਿਹੜਾ ਅੜਬ ਹੁੰਦਾ, ਜਿਹੜਾ ਝੁਕਦਾ ਨਹੀਂ, ਜਿਹੜਾ ਲੜਦਾ, ਜਿਹੜਾ ਖੜਦਾ, ਉਹ ਅੱਖਾਂ ਨੂੰ ਸੁਹਾਂਦਾ ਨਹੀਂ। ਜਿਹੜਾ 80 ਵੀ ਰਲ ਕੇ ਖੇਡੇ, ਪਾਰਟੀ ਗਿਰਵੀ ਧਰ ਦੇ, ਉਹ ਚੈਂਪੀਅਨ। ਕਿਉਂ? ਕੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ, ਉਹ ਜਲੀਲ ਵੀ ਹੋਊ, ਉਹਨੂੰ ਵਰਕਰ ਜਲੀਲ ਕਰੂ। ਮੈਂ ਫੇਰ ਕਹਿਣਾ, 100 ਬੰਦਾ ਇਕੱਠਾ ਹੋਵੇ, ਇੱਥੇ ਤਾਂ ਹਜ਼ਾਰਾਂ ਨੇ, 100 ਬੰਦਾ ਇਕੱਠਾ ਹੋਵੇ, ਉੱਥੇ ਵੀ ਜਾਓ ਔਰ ਕਹੋ ਕਿ ਸਾਡੇ ਕੋਲ ਇਮਾਨਦਾਰ ਲੀਡਰ ਨੇ, ਸਾਡੇ ਕੋਲ ਇੱਕ ਰੋਡ ਮੈਪ ਹੈ, ਸਾਡੇ ਕੋਲ ਇੱਕ ਏਜੰਡਾ ਹੈ, ਸਾਡੇ ਕੋਲ ਆਹ 50-60 ਹਜ਼ਾਰ ਕਰੋੜ ਰੁਪਈਆ ਬੈਂਕ 'ਚ ਪਾ ਕੇ ਪੰਜਾਬ ਦੇ ਨੌਜਵਾਨਾਂ ਤੇ ਲਾਉਣ ਨੂੰ 1,20,000 ਕਰੋੜ ਰੁਪਈਆ। ਜੇ ਕੋਈ ਇਮਾਨਦਾਰ ਆ ਗਿਆ, ਸਾਰਾ ਕੁਝ ਪਲਟ ਦੂਗਾ, ਇੱਕ ਸਾਲ 'ਚ ਪਲਟ ਦੂਗਾ। ਇਹ ਝੂਠ ਵੇਚਣ ਵਾਲੇ ਕਿੱਥੇ ਹੁਣ ਕੇਜਰੀਵਾਲ?
वो हम निकालेंगे नेताओं की जेब में से, ऐसे करके 20,000 करोड़, 35,000 करोड़ निकालेंगे हम बजट में से। ਉਹ ਪਤੰਦਰਾ ਪੰਜਾਬੀ ਤੇ ਬੋਲਣੀ ਸਿੱਖ ਲੈ ਪਹਿਲਾਂ। निकालेंगे 35,000 करोड़ में बजट में से और 1100 रुपए माताओं और बहनों को दूंगे। ਕੀ ਮਿਲਿਆ? ਛੋਂਛਣਾ। ਠੀਕ ਕਿਹਾ ਮਿੱਤਰਾ, ਤੋੜੀ ਤਾੜੀ ਮਾਰੋ ਇਹਦੇ ਟਕਾ ਕੇ। ਕੀ ਦਿੱਤਾ ਓਏ? ਉਹ ਜਦੋਂ ਤੁਹਾਡੇ ਕੋਲ ਪੱਲੇ ਹੀ ਕੁਛ ਨਹੀਂ, ਜਦੋਂ ਤੁਹਾਡੇ ਕੋਲ ਇਨਕਮ ਹੀ ਨਹੀਂ, ਤੁਸੀਂ ਇਨਕਮ ਨੂੰ ਵੰਡੋ, ਫ੍ਰੀ ਦਿਓ, ਜੋ ਮਰਜ਼ੀ ਕਰੋ, ਇਨਕਮ ਤਾਂ ਦਿਓ ਨਾ। ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਘਰ ਨੰਗ ਆਏ ਸੁਆਹ ਲਿਆਏ ਛਾਣ ਕੇ। ਠੋਕੋ ਤਾੜੀ, ਟਕਾ ਕੇ ਮਾਰੋ। ਜਦੋਂ ਤੁਸੀਂ ਨੰਗ ਸਰਕਾਰ ਹੋ ਤੇ ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਆ, ਠੀਕ ਹੈ, ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਆ, ਤੇ ਤੁਸੀਂ ਪੰਜਾਬ ਨੂੰ ਲਾਰੇ ਲੱਪੇ ਲਾ ਕੇ ਤੁਸੀਂ ਇਹ ਦਿਖਾਉਣਾ ਹੈ ਝੂਠ ਵੇਚ ਕੇ ਵੀ ਪੰਜਾਬ ਜਾਵੇ ਢੱਠੇ ਖੂਹ 'ਚ। ਅਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਰੱਖਾਂਗੇ। ਉਹ ਗੁਰੂ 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 ਦੀ ਬੋਲੀ ਲਾਤੀ, ਜਿਨ੍ਹਾਂ ਨੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕੀਤਾ, ਉਹਨਾਂ ਨੂੰ ਸਜ਼ਾ ਨਹੀਂ ਦੇ ਸਕੇ। ਜਿਨ੍ਹਾਂ ਨੇ ਜਥੇਦਾਰਾਂ ਦੇ ਮੂੰਹ ਦੇ ਉੱਤੇ ਸਿਗਰਟਾਂ ਦੇ ਧੂਏ ਮਾਰੇ, ਠਾਹ ਵੱਜੀ ਚਪੇੜ ਮੂੰਹ ਤੇ, ਹੈਂ, ਤੇ ਜਥੇਦਾਰ ਟੋਟੇ ਟੋਟੇ। ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਗੋਡੇ ਲਵਾਤੇ ਸੀ, ਲੀਵਾ ਲਾਤਾ ਸੀ। ਜਥੇਦਾਰ ਘਰੇ ਆਉਣਗੇ। ਧਰਮ ਰਾਜ ਬਿਨਾ ਨਹੀਂ ਧਰਮ ਚਲੇ ਹੈਂ, ਧਰਮ ਬਿਨਾ ਸਭ ਦਲੇ ਗਲੇ ਹੈਂ। ਧਰਮ ਦਾ ਝੰਡਾ ਦਰਬਾਰ ਸਾਹਿਬ ਦੇ ਵਿੱਚ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ, ਧਰਮ ਦਾ ਝੰਡਾ 2.5 ਫੁੱਟ ਉੱਚਾ। ਦਰਬਾਰ ਸਾਹਿਬ ਦੀ ਡੇਹੜੀ ਦੇ ਵਿੱਚੋਂ ਅਕਾਲ ਤਖਤ ਸਾਹਿਬ ਤੋਂ ਗੁਰੂ ਦਾ ਪ੍ਰਕਾਸ਼ ਦਿਖਦਾ ਹੈ, ਲੇਕਿਨ ਸੇਧ ਦੇਣ ਲਈ ਘੋੜਾ ਰਾਜ ਹੈ, ਸ਼ਹਿ ਸਵਾਰ ਗੁਰੂ ਦੀ ਸੇਧ ਹੈ। ਇਹਨਾਂ ਨੇ ਧਰਮ ਦਾ ਘੋੜਾ ਬਣਾ ਲਿਆ ਆਪਣੇ ਸਵਾਰਥਾਂ ਦੀ ਪੂਰਤੀ ਲਈ। ਕੌਂਕੇ ਸਾਹਿਬ ਦਾ ਕਤਲ, ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਟੋਟੇ ਟੋਟੇ ਕਰਕੇ ਸਿੱਟਣਾ ਗਵਾਹਾਂ ਦੇ ਬਾਵਜੂਦ, ਔਰ ਸਰਕਾਰਾਂ ਦਾ ਸੁੱਤੇ ਪਏ ਰਹਿਣਾ 75-25 ਦਾ ਪ੍ਰਮਾਣ ਹੈ। ਇਸ ਤੋਂ ਵੱਡਾ ਪ੍ਰਮਾਣ ਨਹੀਂ ਹੋ ਸਕਦਾ। ਰਲੇ ਹੋਏ ਆ, ਇੱਕ ਦੂਜੇ ਨੂੰ ਪ੍ਰੋਟੈਕਟ ਕਰ ਰਹੇ ਆ, ਤੇ ਫਿਰ ਪੰਥ ਤੋਂ ਵੋਟਾਂ ਕਿਹੜੇ ਕੰਮ ਦੀਆਂ ਮੰਗਦੇ ਹੋਏ ਹੈਂ? ਇਸ ਕਰਕੇ ਕਹਿਣਾ ਗੁਰੂ ਆਪਣਾ ਇਨਸਾਫ ਕਰੇਗਾ, ਲੇਕਿਨ ਇਨਸਾਫ ਕਰਨ ਦੇ ਲਈ ਇਹ ਨੌਜਵਾਨ ਚਾਹੀਦਾ। ਇੱਕ ਪੇੜ ਨੂੰ ਅੱਗ ਲੱਗ ਗਈ, ਪੰਛੀ ਰਹਿੰਦੇ ਸੀ, ਸੁਣੋ ਨੌਜਵਾਨੋ, ਪੰਛੀ ਰਹਿੰਦੇ ਸੀ, ਪੇੜ ਨੂੰ ਅੱਗ ਲੱਗ ਗਈ। ਉਹ ਕਹਿੰਦੇ आग लगी इस वृक्ष को, जलने लगे हैं पात, उड़ जाओ ऐ पंछियो जब पंख तुम्हारे साथ। ਤੇ ਪੰਛੀ ਕੀ ਕਹਿੰਦਾ ਹੈ?
ਪੀੜ੍ਹੀ ਦਰ ਪੀੜ੍ਹੀ ਉੱਥੇ ਰਹਿੰਦਾ ਹੈ। ਕਹਿੰਦਾ, फल खाए इस पेड़ के, फल खाए इस वृक्ष के, गंदे कीने पात, अब यही हमारा धर्म है, जल मरे इसी के साथ, जल मरे इसी के साथ।